ਬੱਤੀਵਿੰਡ ਦੇ ਪਿੰਡ ਡੱਲੋਕੇ ਦੇ ਇੱਕ ਦੁਕਾਨਦਾਰ ਨੇ ਨਜੀ ਰੰਜੀਤ ਦੇ ਚਲਦੇ ਖੁੱਦ ਤੇ ਹਮਲਾ ਹੋਣ ਦੇ ਇਲਜ਼ਾਮ ਲਗਾਏ ਨੇ ਨਾਲ ਹੀ ਦਸਤਾਰ ਦੀ ਬੇਅਦਬੀ ਦੀ ਵੀ ਗੱਲ ਕਹੀ ਹੈ ਦੱਸਦੀ ਹੈ ਕਿ ਇਸ ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਆਪਣੇ ਪਤਨੀ ਨਾਲ ਵਿਆਹ ਗਿਆ ਸੀ ਤੇ ਵਿਆਹ ਦੇ ਸਮਾਗਮ ਦੌਰਾਨ ਉਸ ਦੀ ਪਤਨੀ ਨਾਲ ਕਿਸੇ ਰਿਸ਼ਤੇਦਾਰ ਨੇ ਗਲਤ ਹਰਕਤ ਕੀਤੀ ਤਾਂ ਉਸ ਨੇ ਉਸ ਤੇ ਝਗੜਾ ਕੀਤਾ ਤੇ ਜਦੋਂ ਵਾਪਸ ਆਪਣੇ ਘਰ ਆਇਆ ਤਾਂ ਦੁਕਾਨ ਤੇ ਆ ਕੇ ਰਿਸ਼ਤੇਦਾਰਾਂ ਨੇ ਉਸ ਤੇ ਹਮਲਾ ਕਰ ਦਿੱਤਾ ਤੇ ਤਸਦੀਦ ਦਸਤਾਰ ਦੀ ਵੀ ਬੇਅਦਬੀ ਕੀਤੀ ਹੈ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਜੱਸ ਜਿਸ ਦਿਨ ਵਿਆਹ ਸੀ ਪਾਇਸ ਤੇ ਮੈਂ ਪਰਿਵਾਰ ਨੂੰ ਛੱਡ ਆਇਆ ਤੇ ਗੁਰਦੇਵ ਸਿੰਘ ਖਸਾਪੀ ਕੇ ਮੇਰੇ ਪਰਿਵਾਰ ਨmberਤਾ ਲਈ ਤੇ ਉਹਨਾਂ ਤੁ ਤੁ ਮੈਂ ਮਖੇਚ ਤੁਕੀ ਆ ਇਹਨਾਂ ਮੈਨੂੰ ਫੋਨ ਕੀਤਾ ਤੇ ਮੈਂ ਜਾ ਕੇ ਤੇ ਗੁਰਦੇਵ ਤੇ ਖੜ ਕੇ ਤੇ ਇਹਨਾਂ ਨੂੰ ਛਡਾ ਲਿਆ ਮੈਨੂੰ ਕੋ ਪਤਾ ਨਹੀਂ ਇਹਨਾਂ ਮਗਰੋਂ ਆਣ ਕੇ ਮੰਗ ਲਿਆਏ ਤੋਂ ਢੀਲੋ ਵਾਲੋਂ ਅਗੇ ਢੀਲੋ ਗੁਰਦੇਵ ਸਿੰਘ ਸਾਹਸਿੰਘ ਦਾ ਮੁੰਡਾ ਛੋਟਾ 10 15 ਬੰਦੇ ਨੇ ਤੇ ਮੈਂ ਆਪਣੇ ਤਰ੍ਹਾਂ ਬੱਚਿਆਂ ਦਾ ਸੌਦਾ ਦੇ ਦਿਆਂ ਦੁਕਾਨ ਦੀ ਸੌਦਾ ਦੇਣデア ਆਉਂਦੇ ਮੇਰੇ ਨਾ ਫਤੇ ਬਲਾਈ ਆ ਫਤੇ ਬਲਾ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ ਮੇਰੇ ਕੇਸਾਂ ਦੇ ਦੀ ਕੀਤੀ ਆ ਮੇਰੀ ਦਸਤਾਰ ਲਾਈ ਆ ਤੇ ਲੋਈ ਵੀ ਲੈ ਗਏ ਨੇ ਤੇ ਮੈਂ ਇਨਸਾਨ ਵਾਂਗ ਨਾ ਦਸਤਾਰ ਤੇ ਲੋਈ ਕੇਸ ਕੀ ਕੰਗਾ ਤੇ ਨਾਲੇ ਮਾਰ ਕੇ ਗਿਆ ਮੋਢਿਆਂ ਤੇ ਕੜੇ ਕੁੜੇ ਮੈਂ ਪ੍ਰਸ਼ਾਸਨ ਨੂੰ ਮੰਗ ਮੰਗਦਾ ਕਿ ਮੇਰਾ ਦਸਤਾਰ ਕਿਹੜੀ ਮੇਰਾ ਸਿਰ ਲੈ ਗਏ ਨੇ ਕਾਬਤਖਸ ਨੂੰ ਬੇਨਤੀ ਕਰਦਾ ਜਿੱਥੇ ਬੰਦਿਆਂ ਨੂੰ ਬੇਨਤੀ ਕਰਦਾ ਮੇਨੂੰ ਸਾਬਦਾਜਾ ਜੀ ਪੀਕੇ ਗੁੰਡਿਆ ਨੇ ਮੇਰਾ ਅੱਜ ਨਕਸਾ ਧਮਕਿਆਂ ਦੇ ਕਾਲੂ ਮੇਰਾ ਖੂਨ ਨੁਕਸਾਨ ਕਰ ਸਕਦੇ ਨੇ ਸੱਚ ਦਾ ਸਾਥ ਹੋਣਾ ਚਾਹੀਦਾ ਝੂਠ ਦਾ ਝੂਠ ਹੋਣਾ ਚਾਹੀਦਾ ਕਿਹੜੇ ਥਾਣੇ ਤੇ ਸ਼ਿਕਾਇਤ ਕੀਤੀ ਹੈ ਥਾਣੇ ਮੈਂ ਚੌਕੀ ਦਿੱਤੀ ਬੱਚੀ ਵਣ ਜੀ ਚੌਕੀ ਕੋਲੋਂ ਮੌਕਾ ਹੀ ਵੇਖੀ ਆਨ ਕੇ ਟੁੱਟ ਪਾਦੀ ਵੇਖੀ ਆ ਮਤਲਬ ਜੀ ਜੋ ਤੋੜਿਆ ਉਹ ਨਾ ਕਿ ਇਸ ਕਰਕੇ ਉਹ ਮੈਂ ਬੇਨਤੀ ਕਰਦਾ ਜੱਥੇਬੰਦਿਆਂ ਨੂੰ ਰਿਪੋਰਟ ਵੀ ਪੇਸ਼ ਕਰਤੀ ਹੈ ਰਿਕਾਰਡ ਮੈਂ ਪੇਸ਼ ਕਰਤੀ ਹੈ ਕੈਮਰਾ ਵਾਲਿਆਂ ਨੂੰ ਮੌਕਾ ਨੇ ਵਿਖਾਤੀ ਆ ਇਹੋ ਜਥੇਬੰਦਿਆਂ ਨੂੰ ਬੇਨਤੀ ਕਰਦਾ ਕਿ ਇੱਕ ਚਰਾਬੀ ਬੰਦੇ ਗੁੰਡੇ ਬੰਦੇ ਮੇਰੇ ਕੇਸਾ ਦੀ ਬੈਲੀ ਕੰਗਾ ਦਸਤਾਰ ਕੇਸ ਕੀ ਰੋਈ ਨਾਲੇ ਮੇਰਾ ਇੱਕ ਦੁਕਾਨੇ ਘੁੱਟਿਆ ਗਿਆ ਦੁਕਾਨ ਵਿੱਚ ਮੇਰੀ ਭਣ ਤੋੜ ਕੀਤੀ ਆ ਉਤਰਾ ਸੀਸੇ ਪਏ ਨੇ ਕਾਲ ਤੱਕ ਤੁਹਾਨੂੰ ਮੈਂ ਬੇਨਤੀ ਕਰਦਾ ਵੀ ਇਹ ਸਾਡਾ ਇਹ ਕਿਹੋ ਜਿਹਾ ਹਾਲੂ ਸਾਡੀ ਕੌਣ ਜ਼ਿੰਮੇਵਾਰੀ ਬਣੇਗਾ ਸਾਨੂੰ ਇਹ ਗੱਲ ਦਾ ਇਨਸਾਫ ਦਵਾਇਆ ਜਾਵੇ ਸੱਚ ਦਾ ਸਾਥ ਹੋਵੇ ਤੇ ਝੂਠ ਦਾ ਤੁਸ ਦੋ ਕਿੰਨੇ ਕੁ ਬੰਦੇ ਕਿਉਂ ਪਤਾ ਕਿ ਬੰਦੇ 15 ਕੇ ਗਏ ਆਮ ਪੱਤੇ ਆਏਗੇ ਆਮ ਪਾਰਟੀ ਨੇ ਸਾਥ ਵੰਡਿਆ ਹਾਂਜੀ ਗੱਡੀ ਇੱਕ ਬੈਰੋ ਆਈ ਆ ਇੱਕ ਦੂਜੀ ਕਾਰ ਆਈ ਹੈ ਕਿ ਆਮ ਪਾਲਿਕਾ ਦੇ ਸਬੰਧ ਕਰਕੇ ਕਿ ਹਾਨੂੰ ਕਿਸੇ ਦਾ ਡਰ ਨਹੀਂ ਆਣਗੇ ਪੂਰੀ ਗੁੰਡਾਗਰਦੀ ਉਹਨਾਂ ਕੀਤੀ ਆ ਜੇ ਪਿੰਡ ਦੇ ਲੋਕ ਨਾਂ ਨਿਕਲਦੇ ਤੇ ਮੇਰਾ ਖੁਰੇ ਜਿਆਦਾ ਨੁਕਸਾਨ ਕਰ ਦਿੰਦੇ ਪਿੰਡ ਦੇ ਲੋਕਾਂ ਨੇ ਮੈਨੂੰ ਬਚਾਇਆ ਲਲਕਾਰੇ ਮਾਰ ਕੇ ਫੜ ਲੋ ਜਾਵੇ ਨਾ ਕਿ ਗੱਡੀਆਂ ਭਜਾ ਕੇ ਲੈ ਗਏ ਇਹੋ ਮੇਰੀ ਬੇਨਤੀ ਹੈ ਜਥੇਬੰਦੀਆਂ ਨੂੰ ਵੀ ਕਾਲ ਤਖਤ ਨੂੰ ਵੀ ਬੇਨਤੀ ਆ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸੱਚ ਦਾ ਸੱਚ ਹੋਵੇ ਕਿ ਕਿਹਦਾ ਕੀਸਾ ਦੀ ਗੱਲ ਕੀਤੀ ਮੇਰੀ ਪੱਗ ਦਾ ਮੇਰਾ ਸਿਰ ਹੀ ਲੱਗੇ ਪੱਗ ਕੀ ਲੱਗੇ ਮੇਰੇ ਵਾਲ ਖਰਾ ਕੇ ਮੇਰਾ ਜੂਰ ਨਾ ਬਤਾਰਾ ਕਿ ਜੇ ਨਾ ਪਿੰਦੇ ਪਿੰਦੇ ਮੇਰਾ ਨੁਕਸਾਨ ਬੜਾ ਜਿਆਦਾ ਕਰ ਜਾਣਾ ਇਹ ਮੈਂ ਬੇਨਤੀਆਂ ਖਾਰਨ ਬੇਨਤੀ ਜਥੇ ਬੰਦੀਆਂ ਨੂੰ ਕਰਦਾ ਵੀ ਮੈਂ ਇਹ ਗੱਲ ਦਾ ਮੈਨੂੰ ਸੱਚ ਦਵਾਇਆ ਜਾਵੇ ਅੱਜ ਮੇਰ ਨਾਲ ਹੋਈ ਕੱਲ ਹੋਰ ਕਿਹ ਸਿੱਖ ਨੂੰ ਹੋਗੀ ਇਸ ਕਰਕੇ ਮੇਰਾ ਬੇਤਿਆ ਕਾਲਸਰ ਤੁਨੀ ਬੇਟੀ ਨੂੰ ਵੀ ਜਥੇ ਬੰਦੀਆਂ ਨੂੰ ਵੀ ਇਹਦਾ ਮੈਨੂੰ ਸਾਬ ਦਵਾਇਆ ਜਾਵੇ ਮੇਰੀ ਗਰਮੀ ਕੀਤੀ ਆ ਮੇਰੀ ਸਿੱਕੀ ਸਦੂ ਦੀ ਉਹ ਜਿਹੜੇ ਦੋਸ ਲਾਉਣ ਰਿਆ ਸਭ ਤੋਂ ਸਾਰੇ ਗਲਤ ਆ ਅਹੀਂ ਸਾਰ ਜੋੜ ਕਰ ਲੋ ਵਿਆਹ ਗਏ ਆ 6 ਤਰੀਕ ਨੂੰ ਉੱਥੇ ਉਹ ਇਹਨਾਂ ਦੇ ਭਤੀਜੇ ਦੇ ਆਪਾਂ ਲੜਕੀ ਦਾ ਰਿਸ਼ਤਾ ਕਰਾਇਆ ਉਹਦੇ ਵਿੱਚ ਇਹ ਲੱਗਦਾ ਕਿ ਕਿਉਂ ਰਿਸ਼ਤਾ ਕਰਾਇਆ ਵਾ ਉਹਦੇ ਵਿੱਚ ਇਹਨਾਂ ਨੇ ਮੇਰੇ ਗੱਲ ਪਏ ਆ ਆਪਣਾ ਬਾਬਾ ਲੱਖਾ ਉਹਦੇ ਘਰ ਦੇ ਤੇ ਉਹਨਾਂ ਦੀ 9 ਤੇ 5 ਸਾਲ ਦੇ ਨਾਲ ਅਨਪਛਾਦੀ ਉਹਨਾਂ ਨੇ ਮੇਰੀ ਪਾਗ ਵੀ ਲਈ ਜਿਹੜੀ ਵੀਡੀਓ ਆਪਣਾ ਪੈਰਸ ਦੀ ਉੱਥੇ ਉਹਦੇ ਵਿੱਚ ਹੈਗੀ ਮੌਜੂਦ ਤੇ ਮੈਂ ਫੇਰ ਵੀ ਜਾਨੀ ਕੀਤਾ ਤਾਂ ਮੈਂ ਆ ਕਿਉਂਪ ਕਰਕੇ ਆ ਗਏ ਆ ਗਏ ਮੈਂ ਲੁੱਪ ਕੇ ਥਾਣੀ ਦਰਖਾਸਤ ਦਿੱਤੀ ਕਿਉਂਕਿ ਉਥੋਂ ਆਪਣੀ ਜਾਨ ਬਚਾ ਗਿਆ ਮੈਨੂੰ ਸਾਰੇ ਰਿਸ਼ਤੇਦਾਰਾਂ ਘਲਾਤਾ ਵੀ ਜਾਂਦੇ ਚੱਲ ਜਾ ਬਾਬੇ ਦਾ ਪਤਾ ਨਹੀਂ ਆ ਕੀ ਛਕਿਆ ਇਹਨਾਂ ਦੇ ਇਹਦੇ ਤੇਰੇ ਸਿਰ ਤੇ ਸੱਟ ਸੁੱਟਣ ਲਾ ਦੇ ਤੇ ਵੇਖਿਆ ਨਹੀਂ ਇਹਨਾਂ ਤੇਰੀ ਭਾਗੀ ਲਾਤੀ ਆ ਸਾਰਾ ਸਾਰਾ ਗਲਤੀਆਂ ਝੂਠ ਆ ਕਿਉਂਕਿ ਅਸੀਂ ਉਦੋਂ ਆਏ 4:30 4:5 ਵਜੇ ਨਾ ਵਿਆਹ ਆ ਵਿਆਹ ਵੇਖ ਕੇ ਜਦੋਂ ਇਹਨਾਂ ਨੇ ਆ ਸਾਡੇ ਨਾਲ ਕਰਾ ਗਈ ਤਾਂ ਅਸੀਂ ਰੋਟੀ ਵੀ ਨਹੀਂ ਖਾਦੀ ਘਰ ਆਪਣਾ ਥਾਣੀ ਲੁੱਪ ਕੇ ਦਰਖਾਸਤ ਦੇ ਕੇ ਤੇ ਘਰ ਬਹਿ ਗਏ ਆ ਬਿੰਤੀ ਹੈ ਵੀ ਦੋਹਾਂ ਤਰ੍ਹਾਂ ਦੀਆਂ ਦਰਖਾਸਤਾਂ ਸਟੇਟ ਕੋਲ ਆਈਆਂ ਜੀ ਜੋ ਵੀ ਪੰਦੀ ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ ਉਹਨੂੰ ਪਾਰਕਲ ਉਹ ਕੋਡੀ ਸੱਟ ਵੀ ਆਈ ਵੀਡੀਓ ਤੇ ਆਹ ਹੋਇਆ